ਕਿਉਂਕਿ ਜਿਹੜੀ ਗੁਜਰਾਤ ਵਾਲੀ ਚੀਜ਼ ਹੋ ਕੇ ਆਉਂਦੀ ਹੈ ਤੇ ਉਹ ਵੀ ਤਾਂ ਪਾਕਿਸਤਾਨੋਂ ਹੀ ਆਉਂਦੀ ਆ। ਉਹ ਕਿਹੜੀ ਹੈ ਆਪਣਾ ਜਿਹੜੀ ਉਹਦੇ ਤੇ ਕੋਈ ਰੰਗ ਕਰਕੇ ਭੇਜਦੇ ਆ, ਜਿਹਦੇ ਤੇ ਸਾਨੂੰ 10 ਉਧਰੋਂ 10% ਦੇ ਹਿਸਾਬ ਨਾਲ ਆਉਂਦੀ, ਇੱਧਰ ਸਾਨੂੰ 90% ਦੇ ਹਿਸਾਬ ਨਾਲ ਮਿਲਦੀ ਆ। ਸੋ ਚੀਜ਼ਾਂ ਸਸਤੀਆਂ ਕਰਨੀਆਂ, ਵਪਾਰ ਨੂੰ ਵਧਾਉਣਾ ਸਿਆਣੇ ਮੁਲਕਾਂ ਦਾ ਕੰਮ ਹੁੰਦਾ ਹੈ। ਤੇ ਉਹ ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਇੱਕ ਤਾਂ ਵਪਾਰ ਹੀ ਵਧਾਈਏ, ਦੂਜਾ ਜਿਹੜੇ ਵੀਜ਼ੇ ਆ ਇਹਨੂੰ ਖੁੱਲ੍ਹੇ ਕਰ ਦਿਓ। ਔਰ ਜਿਹੜੀ ਹੋਰ ਵੀ ਸੰਗਤ ਜਾਣੀ ਚਾਹੁੰਦੀ, ਕੋਈ ਹਿੰਦੂ ਵੀਰ ਵੀ ਜਾਣਾ ਚਾਹੁੰਦੇ ਆ, ਕੋਈ ਮੁਸਲਮਾਨ ਵੀ ਇੱਧਰੋਂ ਜਾਣਾ ਚਾਹੁੰਦੇ ਆ, ਸਾਰੇ ਖੁੱਲ੍ਹੇ ਕਰ ਦਿਓ, ਦਿਲ ਖੁੱਲ੍ਹਾ ਕਰੋ ਆਪਣਾ।
ਲੇਕਿਨ ਵਿਦੇਸ਼ ਦੇ ਸੰਗਤਾਂ ਵਾਸਤੇ ਵੀਜ਼ਾ ਆਫ ਅਰਾਈਵਲ ਕਰਤਾ ਵਾ, ਵੀਜ਼ਾ ਈਜ਼ੀ ਕਰਤਾ ਵਾ, ਲੇਕਿਨ ਭਾਰਤ ਵਾਸਤੇ ਕਿਉਂ ਇਸ ਤਰ੍ਹਾਂ ਦੀ ਤੰਗਦਿਲੀ ਹੈ?
ਉਹ ਪਤਾ ਗੱਲ ਕੀ ਹੈ, ਵੇਖੋ ਇਹਨਾਂ ਦੇ ਦਿਲ ਵਿੱਚ ਇੱਕ ਦੂਜੇ ਪ੍ਰਤੀ ਨਾ ਐਵੇਂ ਮਤਲਬ ਹੈ ਤਾਂ ਭਰਾ ਭਰਾ ਸੀ ਜਿਹੜੇ ਵੱਖਰੇ ਹੋ ਗਏ। ਸੋ ਦਿਲਾਂ 'ਚ ਨਫ਼ਰਤ ਬੈਠੀ ਆ। ਅੱਜ ਨਫ਼ਰਤਾਂ ਦੂਰ ਕਰਨ ਦਾ ਸਮਾਂ ਆ ਗਿਆ, ਕਿਉਂਕਿ ਅੱਜ ਵਪਾਰ ਜਿਹੜਾ ਲੋਕ ਚਾਹੁੰਦੇ ਆ ਔਰ ਅੰਮ੍ਰਿਤਸਰ ਹੱਬ ਬਣ ਜੇ, ਮੈਂ ਸਮਝਦਾ ਜੇ ਕਿਤੇ ਆ ਬਾਰਡਰ ਸਾਡੇ ਅਟਾਰੀ ਖੁੱਲ੍ਹ ਜਾਂਦਾ ਹੈ, ਖੇਮਕਰਨ ਖੁੱਲ੍ਹ ਜਾਂਦਾ ਹੈ, ਡੇਰਾ ਬਾਬਾ ਨਾਨਕ ਖੁੱਲ੍ਹ ਜਾਂਦਾ, ਤੇ ਇੱਥੋਂ ਦੇ ਵਪਾਰੀਆਂ ਦੇ ਜਿੱਥੇ ਜਿਹੜੇ ਮੱਥੇ ਖੜਨਗੇ, ਮੂੰਹ ਖਿੜੂਗਾ, ਉੱਥੇ ਨਾਲ ਛੋਟੇ ਵਪਾਰੀਆਂ ਤੇ ਹਿੰਦੁਸਤਾਨ ਦੇ ਵਿੱਚ ਬਹੁਤ ਵੱਡਾ ਵਪਾਰ ਨੂੰ ਹੁਲਾਰਾ ਮਿਲੂਗਾ ਔਰ ਇੱਥੇ ਹੱਬ ਬਣੂਗੀ, ਟੂਰਿਜ਼ਮ ਦੀ ਹੱਬ ਵੀ ਇੱਥੇ।
ਪੁਲਵਾਮਾ ਅਟੈਕ ਤੋਂ ਬਾਅਦ ਆਈਸੀਪੀ ਬੰਦ ਕਰਤਾ, ਕੀ ਲੱਗਦਾ ਵਾ ਕਿ ਆਈਸੀਪੀ ਖੋਲ੍ਹਦੇ ਤਾਂ ਵੀ ਲੋਕਾਂ ਦੇ ਕਈ ਜਿਹੜੇ ਨੇ ਇੰਟਰਗੇਟਿੰਗ check post ਜਿਹੜੀ ਹੈ, ਉਹ ਬੰਦ ਕਰ ਦਿੱਤੀ ਗਈ ਸੀ।
What is the mean? ਬਿਲਕੁਲ। ਨਹੀਂ ਨਹੀਂ, ਉਹ ਵੇਖੋ ਗੱਡੀ ਸ਼ੁਰੂ ਕਰਨ, ਰੇਲ ਗੱਡੀ। ਇੱਕ ਜਿਹੜੀ ਬੱਸ ਬੰਦ ਕੀਤੀ ਹੈ, ਜਿਹੜੀ ਵਾਜਪਾਈ ਦੇ ਸਾਹਿਬ ਦੇ ਟਾਈਮ ਤੇ ਸ਼ੁਰੂ ਹੋਈ ਸੀ, ਉਹ ਵੀ ਬੱਸਾਂ ਇੱਕ ਦੀ ਛੱਡ ਕੇ ਮੈਂ ਨਾ 20 ਬੱਸਾਂ ਸ਼ੁਰੂ ਕਰਨ ਔਰ ਜਿਹੜੀ ਗੱਡੀ ਆ ਉਹਨੂੰ ਸ਼ੁਰੂ ਕਰਨ, ਚੈਕਿੰਗ ਜ਼ਿਆਦਾ ਕਰ ਦੇਣ। ਆਹ ਇੱਕ ਡਰੋਨਾਂ ਦਾ ਬੜਾ ਰੌਲਾ ਪੈ ਰਿਹਾ ਜੀ, ਡਰੋਨ ਆ ਗਿਆ ਜੀ, ਡਰੋਨ ਆ ਗਿਆ ਜੀ, ਇੱਧਰ ਦੀ ਆ ਗਿਆ। ਇਹ ਕੋਈ ਡਰੋਨ ਡਰੂਨ ਜਿਹੜੇ ਆ, ਇਹ ਕੋਈ ਐਡੀਆਂ ਗੱਲਾਂ ਨਹੀਂ ਹੈਗੀਆਂ। ਸੋ ਇਹ ਕਈ ਵਾਰ ਹਊਏ ਬਣਾਏ ਜਾਂਦੇ ਆ ਤੇ ਜਿਹੜਾ ਨਸ਼ਾ ਬੰਦ ਹੋਣਾ ਚਾਹੀਦਾ ਔਰ ਸਖਤੀ ਹੋਣੀ ਚਾਹੀਦੀ ਆ, ਚੈਕਿੰਗ ਜ਼ਿਆਦਾ ਕਰ ਦਿਓ, ਲੇਕਿਨ ਜਿਹੜੇ ਦਿਲਾਂ ਦੇ ਵਿੱਚ ਜਿੰਦਰੇ ਵੱਜੇ ਆ ਨਾ, ਉਹਨਾਂ ਜਿੰਦਰਿਆਂ ਨੂੰ ਖੋਲ੍ਹ ਕੇ ਵੀਜ਼ੇ ਜਿਹੜੇ ਆ ਸਾਰੇ ਪੰਜਾਬ ਵਾਸਤੇ, ਹਿੰਦੁਸਤਾਨ ਵਾਸਤੇ ਪਾਕਿਸਤਾਨ ਦੀ ਸਰਕਾਰ ਨੂੰ ਖੋਲ੍ਹ ਦੇਣੇ ਚਾਹੀਦੇ।
ਠੀਕ ਹੈ।
ਕਿਉਂਕਿ ਜਿਹੜੀ ਗੁਜਰਾਤ ਵਾਲੀ ਚੀਜ਼ ਹੋ ਕੇ ਆਉਂਦੀ ਹੈ ਤੇ ਉਹ ਵੀ ਤਾਂ ਪਾਕਿਸਤਾਨੋਂ ਹੀ ਆਉਂਦੀ ਆ। ਉਹ ਕਿਹੜੀ ਹੈ ਆਪਣਾ ਜਿਹੜੀ ਉਹਦੇ ਤੇ ਕੋਈ ਰੰਗ ਕਰਕੇ ਭੇਜਦੇ ਆ, ਜਿਹਦੇ ਤੇ ਸਾਨੂੰ ਉਧਰੋਂ 10% ਦੇ ਹਿਸਾਬ ਨਾਲ ਆਉਂਦੀ, ਇੱਧਰ ਸਾਨੂੰ 90% ਦੇ ਹਿਸਾਬ ਨਾਲ ਮਿਲਦੀ ਆ। ਸੋ ਚੀਜ਼ਾਂ ਸਸਤੀਆਂ ਕਰਨੀਆਂ, ਵਪਾਰ ਨੂੰ ਵਧਾਉਣਾ ਸਿਆਣੇ ਮੁਲਕਾਂ ਦਾ ਕੰਮ ਹੁੰਦਾ ਹੈ। ਤੇ ਉਹ ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਇੱਕ ਤਾਂ ਵਪਾਰ ਹੀ ਵਧਾਈਏ, ਦੂਜਾ ਜਿਹੜੇ ਵੀਜ਼ੇ ਆ ਇਹਨੂੰ ਖੁੱਲ੍ਹੇ ਕਰ ਦਿਓ। ਔਰ ਜਿਹੜੀ ਹੋਰ ਵੀ ਸੰਗਤ ਜਾਣੀ ਚਾਹੁੰਦੀ, ਕੋਈ ਹਿੰਦੂ ਵੀਰ ਵੀ ਜਾਣਾ ਚਾਹੁੰਦੇ ਆ, ਕੋਈ ਮੁਸਲਮਾਨ ਵੀ ਇੱਧਰੋਂ ਜਾਣਾ ਚਾਹੁੰਦੇ ਆ, ਸਾਰੇ ਖੁੱਲ੍ਹੇ ਕਰ ਦਿਓ, ਦਿਲ ਖੁੱਲ੍ਹਾ ਕਰੋ ਆਪਣਾ।
ਲੇਕਿਨ ਵਿਦੇਸ਼ ਦੇ ਸੰਗਤਾਂ ਵਾਸਤੇ ਵੀਜ਼ਾ ਆਫ ਅਰਾਈਵਲ ਕਰਤਾ ਵਾ, ਵੀਜ਼ਾ ਈਜ਼ੀ ਕਰਤਾ ਵਾ, ਲੇਕਿਨ ਭਾਰਤ ਵਾਸਤੇ ਕਿਉਂ ਇਸ ਤਰ੍ਹਾਂ ਦੀ ਤੰਗਦਿਲੀ ਹੈ?
ਉਹ ਪਤਾ ਗੱਲ ਕੀ ਹੈ, ਵੇਖੋ ਇਹਨਾਂ ਦੇ ਦਿਲ ਵਿੱਚ ਇੱਕ ਦੂਜੇ ਪ੍ਰਤੀ ਨਾ ਐਵੇਂ ਮਤਲਬ ਹੈ ਤਾਂ ਭਰਾ ਭਰਾ ਸੀ ਜਿਹੜੇ ਵੱਖਰੇ ਹੋ ਗਏ। ਸੋ ਦਿਲਾਂ 'ਚ ਨਫ਼ਰਤ ਬੈਠੀ ਆ। ਅੱਜ ਨਫ਼ਰਤਾਂ ਦੂਰ ਕਰਨ ਦਾ ਸਮਾਂ ਆ ਗਿਆ, ਕਿਉਂਕਿ ਅੱਜ ਵਪਾਰ ਜਿਹੜਾ ਲੋਕ ਚਾਹੁੰਦੇ ਆ ਔਰ ਅੰਮ੍ਰਿਤਸਰ ਹੱਬ ਬਣ ਜੇ, ਮੈਂ ਸਮਝਦਾ ਜੇ ਕਿਤੇ ਆ ਬਾਰਡਰ ਸਾਡੇ ਅਟਾਰੀ ਖੁੱਲ੍ਹ ਜਾਂਦਾ ਹੈ, ਖੇਮਕਰਨ ਖੁੱਲ੍ਹ ਜਾਂਦਾ ਹੈ, ਡੇਰਾ ਬਾਬਾ ਨਾਨਕ ਖੁੱਲ੍ਹ ਜਾਂਦਾ, ਤੇ ਇੱਥੋਂ ਦੇ ਵਪਾਰੀਆਂ ਦੇ ਜਿੱਥੇ ਜਿਹੜੇ ਮੱਥੇ ਖੜਨਗੇ, ਮੂੰਹ ਖਿੜੂਗਾ, ਉੱਥੇ ਨਾਲ ਛੋਟੇ ਵਪਾਰੀਆਂ ਤੇ ਹਿੰਦੁਸਤਾਨ ਦੇ ਵਿੱਚ ਬਹੁਤ ਵੱਡਾ ਵਪਾਰ ਨੂੰ ਇੱਕ ਹੁਲਾਰਾ ਮਿਲੂਗਾ ਔਰ ਇੱਥੇ ਹੱਬ ਬਣੂਗੀ, ਟੂਰਿਜ਼ਮ ਦੀ ਹੱਬ ਵੀ ਇੱਥੇ।
ਪੁਲਵਾਮਾ ਅਟੈਕ ਤੋਂ ਬਾਅਦ ਆਈਸੀਪੀ ਬੰਦ ਕਰਤਾ, ਕੀ ਲੱਗਦਾ ਵਾ ਕਿ ਆਈਸੀਪੀ ਖੋਲ੍ਹ ਦੇਣ ਤਾਂ ਵੀ ਲੋਕਾਂ ਦੇ ਕਈ ਜਿਹੜੇ ਨੇ ਇੰਟਰਗੇਟਿੰਗ check post ਜਿਹੜੀ ਹੈ, ਉਹ ਬੰਦ ਕਰ ਦਿੱਤੀ ਗਈ।
What is the mean? ਬਿਲਕੁਲ। ਨਹੀਂ, ਨਹੀਂ, ਉਹ ਵੇਖੋ, ਗੱਡੀ ਸ਼ੁਰੂ ਕਰਨ, ਰੇਲ ਗੱਡੀ। ਇੱਕ ਜਿਹੜੀ ਬੱਸ ਬੰਦ ਕੀਤੀ ਹੈ, ਜਿਹੜੀ ਵਾਜਪਾਈ ਦੇ ਸਾਹਿਬ ਦੇ ਟਾਈਮ ਤੇ ਸ਼ੁਰੂ ਹੋਈ ਸੀ, ਉਹ ਵੀ ਬੱਸਾਂ ਇੱਕ ਦੀ ਛੱਡ ਕੇ ਮੈਂ ਨਾ 20 ਬੱਸਾਂ ਸ਼ੁਰੂ ਕਰਨ ਔਰ ਜਿਹੜੀ ਗੱਡੀ ਆ ਉਹਨੂੰ ਸ਼ੁਰੂ ਕਰਨ, ਚੈਕਿੰਗ ਜ਼ਿਆਦਾ ਕਰ ਦੇਣ। ਆਹ ਇੱਕ ਡਰੋਨਾਂ ਦਾ ਬੜਾ ਰੌਲਾ ਪੈ ਰਿਹਾ ਜੀ, ਡਰੋਨ ਆ ਗਿਆ ਜੀ, ਡਰੋਨ ਆ ਗਿਆ ਜੀ, ਇੱਧਰ ਦੀ ਆ ਗਿਆ। ਇਹ ਕੋਈ ਡਰੋਨ ਡਰੂਨ ਜਿਹੜੇ ਆ, ਇਹ ਕੋਈ ਐਡੀਆਂ ਗੱਲਾਂ ਨਹੀਂ ਹੈਗੀਆਂ। ਸੋ ਇਹ ਕਈ ਵਾਰ ਹਊਏ ਬਣਾਏ ਜਾਂਦੇ ਆ ਤੇ ਜਿਹੜਾ ਨਸ਼ਾ ਬੰਦ ਹੋਣਾ ਚਾਹੀਦਾ ਔਰ ਸਖਤੀ ਹੋਣੀ ਚਾਹੀਦੀ ਆ, ਚੈਕਿੰਗ ਜ਼ਿਆਦਾ ਕਰ ਦਿਓ, ਲੇਕਿਨ ਜਿਹੜੇ ਦਿਲਾਂ ਦੇ ਵਿੱਚ ਜਿੰਦਰੇ ਵੱਜੇ ਆ ਨਾ, ਉਹਨਾਂ ਜਿੰਦਰਿਆਂ ਨੂੰ ਖੋਲ੍ਹ ਕੇ ਵੀਜ਼ੇ ਜਿਹੜੇ ਆ ਸਾਰੇ ਪੰਜਾਬ ਵਾਸਤੇ, ਹਿੰਦੁਸਤਾਨ ਵਾਸਤੇ ਪਾਕਿਸਤਾਨ ਦੀ ਸਰਕਾਰ ਨੂੰ ਖੋਲ੍ਹ ਦੇਣੇ ਚਾਹੀਦੇ।
ਠੀਕ ਹੈ।